ਨਵੰਬਰ ਮਹੀਨੇ ਦੀ ਪੈਨਸ਼ਨ ਕਿੰਨੀ ਤਾਰੀਖ ਨੂੰ ਜਾਰੀ ਕੀਤੀ ਜਾਏਗੀ? ਸੋ ਜਿਹੜੇ ਵੀ ਲੋਕ ਨਵੰਬਰ ਮਹੀਨੇ ਦੇ ਵਿੱਚ ਬੁਢਾਪਾ, ਵਿਧਵਾ, ਅੰਗਹੀਣ, ਬੇਸਹਾਰਾ ਲੋਕਾਂ ਨੂੰ ਮਿਲਣ ਵਾਲੀ ਪੈਨਸ਼ਨ ਦਾ ਇੰਤਜ਼ਾਰ ਕਰ ਰਹੇ ਹਨ, ਸੋ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਨਵੰਬਰ ਮਹੀਨੇ ਦੇ ਵਿੱਚ ਕਿੰਨੀ ਤਾਰੀਖ ਨੂੰ ਕਿਹੜੇ ਜ਼ਿਲ੍ਹੇ ਦੀ ਪੈਨਸ਼ਨ ਜਾਰੀ ਕੀਤੀ ਜਾਏਗੀ ਅਤੇ ਕਿੰਨੀ ਪੈਨਸ਼ਨ ਜਾਰੀ ਕੀਤੀ ਜਾਏਗੀ। ਪੈਨਸ਼ਨ ਪੰਦਰਾਂ ਸੌ ਦੇ ਹਿਸਾਬ ਨਾਲ ਹੀ ਜਾਰੀ ਕੀਤੀ ਜਾਏਗੀ। ਸਰਕਾਰ ਨੇ ਹਾਲੇ ਤੱਕ ਅਧਿਕਾਰਿਕ ਤੌਰ ਤੇ ਅਜਿਹੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਿਸ ਵਿੱਚ ਸਰਕਾਰ ਵੱਲੋਂ ਇਹ ਗੱਲ ਕਹੀ ਗਈ ਹੋਵੇ, ਜਿਸ ਵਿੱਚ ਸਰਕਾਰ ਨੇ ਇਹ ਕਿਹਾ ਹੋਵੇ ਕਿ ਪੈਨਸ਼ਨ ਦੇ ਵਿੱਚ ਵਾਧਾ ਕਰਕੇ ਜਿਹੜੀ ਪੈਨਸ਼ਨ ਆ ਉਸ ਨੂੰ ਪੱਚੀ ਸੌ ਰੁਪਏ ਕਰ ਦਿੱਤਾ ਗਿਆ ਹੈ। ਉਮੀਦ ਹੈ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਸਰਕਾਰ ਵੱਲੋਂ ਪੈਨਸ਼ਨ ਦੇ ਵਿੱਚ ਵਾਧਾ ਕਰਕੇ ਪੈਨਸ਼ਨ ਨੂੰ ਪੱਚੀ ਸੌ ਕਰ ਦਿੱਤਾ ਜਾਏਗਾ, ਪਰ ਹਾਲੇ ਤੱਕ ਜਿਹੜੀ ਪੈਨਸ਼ਨ ਹੈ ਪੰਦਰਾਂ ਸੌ ਦੇ ਹਿਸਾਬ ਨਾਲ ਹੀ ਜਾਰੀ ਕੀਤੀ ਜਾਏਗੀ। ਅਤੇ ਜੇਕਰ ਗੱਲ ਕਰੀਏ ਆਪਾਂ ਪਿਛਲੀਆਂ ਪੈਨਸ਼ਨਾਂ ਦੀ, ਤਾਂ ਉਹ ਵੀ ਪੰਦਰਾਂ ਸੌ ਦੇ ਹਿਸਾਬ ਨਾਲ ਹੀ ਜਾਰੀ ਹੋਈਆਂ ਹਨ। ਕਿਸੇ ਵੀ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਪੱਚੀ ਸੌ ਜਾਰੀ ਨਹੀਂ ਕੀਤੀ ਗਈ ਅਤੇ ਨਾ ਹੀ ਇਸ ਮਹੀਨੇ ਪੈਨਸ਼ਨ ਪੱਚੀ ਸੌ ਜਾਰੀ ਹੋਣੀ ਹੈ। ਇਸ ਮਹੀਨੇ ਵੀ ਪੈਨਸ਼ਨ ਪੰਦਰਾਂ ਸੌ ਦੇ ਹਿਸਾਬ ਨਾਲ ਹੀ ਜਾਰੀ ਹੋਣੀ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ-ਕਿਹੜੇ ਜ਼ਿਲ੍ਹੇ ਦੀ ਪੈਨਸ਼ਨ ਕਿੰਨੀ ਤਾਰੀਖ ਨੂੰ ਜਾਰੀ ਕੀਤੀ ਜਾਏਗੀ। ਪਰ ਬਹੁਤ ਸਾਰੇ ਸਾਨੂੰ ਲੋਕਾਂ ਦੇ ਕਮੈਂਟ ਅਤੇ ਮੈਸੇਜ ਆਏ, ਜਿਨ੍ਹਾਂ ਦੇ ਵਿੱਚ ਉਹਨਾਂ ਵੱਲੋਂ ਇਹ ਮੈਸੇਜ ਜ਼ਿਆਦਾ ਕੀਤੇ ਗਏ ਕਿ ਉਹਨਾਂ ਦੀ ਹਾਲੇ ਤੱਕ ਪਿਛਲੇ ਮਹੀਨਿਆਂ ਦੀ ਪੈਨਸ਼ਨ ਉਹਨਾਂ ਦੇ ਖਾਤਿਆਂ ਦੇ ਵਿੱਚ ਕ੍ਰੈਡਿਟ ਨਹੀਂ ਹੋਈ, ਉਹਨਾਂ ਦੇ ਖਾਤਿਆਂ ਦੇ ਵਿੱਚ ਜਾਰੀ ਨਹੀਂ ਹੋਈ। ਸੋ ਸਰਕਾਰ ਪਿਛਲੇ ਸਮੇਂ ਤੋਂ ਪੂਰੀ ਸਟ੍ਰਿਕਟ ਹੈ, ਪੂਰੀ ਸਖਤ ਹੈ ਇਸ ਚੀਜ਼ ਨੂੰ ਲੈ ਕੇ ਕਿ ਜਿਹੜੇ ਅਸਲ ਦੇ ਪੈਨਸ਼ਨ ਧਾਰਕ ਨੇ, ਜਿਹੜੇ ਅਸਲ ਦੇ ਵਿੱਚ ਪੈਨਸ਼ਨ ਦੇ ਸਹੀ ਹੱਕਦਾਰ ਨੇ, ਉਹਨਾਂ ਹੀ ਪੈਨਸ਼ਨ ਧਾਰਕਾਂ ਨੂੰ ਜਿਹੜੀ ਪੈਨਸ਼ਨ ਹੈ ਜਾਰੀ ਕੀਤੀ ਜਾਵੇ। ਸੋ ਜਿੰਨੇ ਵੀ ਫਰਜ਼ੀ ਪੈਨਸ਼ਨਾਂ ਲੈਣ ਵਾਲੇ ਲੋਕ ਹਨ, ਅਸੀਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀਆਂ ਪੈਨਸ਼ਨਾਂ ਕੱਟੀਆਂ ਜਾ ਚੁੱਕੀਆਂ ਹਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਗਲਤ ਤਰੀਕੇ ਦੇ ਨਾਲ ਪੈਨਸ਼ਨਾਂ ਲੈ ਰਹੇ ਹਨ, ਉਹਨਾਂ ਦੀਆਂ ਪੈਨਸ਼ਨਾਂ ਕੱਟ ਦਿੱਤੀਆਂ ਜਾਣਗੀਆਂ। ਪਰ ਜੇਕਰ ਤੁਸੀਂ ਪੈਨਸ਼ਨ ਦੇ ਸਹੀ ਹੱਕਦਾਰ ਹੋ, ਅਸਲ ਹੱਕਦਾਰ ਹੋ, ਫਿਰ ਵੀ ਤੁਹਾਡੀ ਪੈਨਸ਼ਨ ਜਾਰੀ ਨਹੀਂ ਹੋਈ, ਤਾਂ ਤੁਸੀਂ ਇੱਕ ਵਾਰ ਆਪਣੇ ਡਾਕੂਮੈਂਟ ਸੀਡੀਪੀਓ ਆਫਿਸ ਦੇ ਵਿੱਚ ਜਾ ਕੇ ਜ਼ਰੂਰ ਅਪਡੇਟ ਕਰਵਾ ਲਓ, ਕਿਉਂਕਿ ਜੇਕਰ ਤੁਸੀਂ ਕੋਈ ਵੀ ਪਿਛਲੇ ਸਮੇਂ ਦੇ ਵਿੱਚ ਆਪਣੇ ਡਾਕੂਮੈਂਟ ਦੇ ਵਿੱਚ ਬਦਲਾਅ ਕੀਤਾ ਹੈ, ਜਿਵੇਂ ਕਿ ਨਾਮ ਨੂੰ ਲੈ ਕੇ, ਆਪਣੀ ਡੇਟ ਆਫ ਬਰਥ ਨੂੰ ਲੈ ਕੇ, ਜਾਂ ਤੁਸੀਂ ਕੋਈ ਆਪਣੀ ਜਗ੍ਹਾ ਚੇਂਜ ਦਾ ਬਦਲਾਅ ਕੀਤਾ ਹੈ ਤੇ ਤੁਸੀਂ ਉਸ ਨੂੰ ਹਾਲੇ ਤੱਕ ਆਪਣੇ ਦਫ਼ਤਰ ਦੇ ਵਿੱਚ ਅਪਡੇਟ ਨਹੀਂ ਕਰਵਾਇਆ, ਸੀਡੀਪੀਓ ਆਫਿਸ ਦੇ ਵਿੱਚ ਅਪਡੇਟ ਨਹੀਂ ਕਰਵਾਇਆ, ਤਾਂ ਤੁਹਾਡੀ ਪੈਨਸ਼ਨ ਦੇ ਵਿੱਚ ਦਿੱਕਤ ਆ ਸਕਦੀ ਹੈ। ਅਤੇ ਜੇਕਰ ਤੁਹਾਡੀ ਉਮਰ ਪੁਰਸ਼ਾਂ ਦੇ ਵਿੱਚ ਪੈਂਹਠ ਸਾਲ ਤੋਂ ਜ਼ਿਆਦਾ ਅਤੇ ਮਹਿਲਾਵਾਂ ਦੇ ਵਿੱਚ ਅਠਵੰਜਾ ਜਾਂ ਅਠਵੰਜਾ ਸਾਲ ਤੋਂ ਜ਼ਿਆਦਾ ਹੈ, ਪਰ ਹਾਲੇ ਵੀ ਤੁਹਾਡੀ ਪੈਨਸ਼ਨ ਜਾਰੀ ਨਹੀਂ ਹੋਈ, ਤਾਂ ਤੁਸੀਂ ਇੱਕ ਵਾਰ ਆਪਣੇ ਡਾਕੂਮੈਂਟ ਜ਼ਰੂਰ ਅਪਡੇਟ ਕਰਵਾ ਦਿਓ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਜਿਹੜੀ ਅਗਲੇ ਮਹੀਨੇ ਦੀ ਪੈਨਸ਼ਨ ਹੈ, ਉਸ ਦੇ ਵਿੱਚ ਜਿਹੜੀ ਤੁਹਾਡੀ ਪਿਛਲੇ ਮਹੀਨਿਆਂ ਦੀ ਪੈਨਸ਼ਨ ਹੈ, ਉਹ ਵੀ ਜਾਰੀ ਕਰ ਦਿੱਤੀ ਜਾਏਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਪੈਨਸ਼ਨ ਕਿੰਨੀ ਤਾਰੀਖ ਨੂੰ ਜਾਰੀ ਕੀਤੀ ਜਾਏਗੀ, ਕਿਹੜੇ-ਕਿਹੜੇ ਜ਼ਿਲ੍ਹੇ ਦੀ ਪੈਨਸ਼ਨ ਕਿੰਨੀ ਤਾਰੀਖ ਨੂੰ ਜਾਰੀ ਕੀਤੀ ਜਾਏਗੀ। ਤਾਂ ਪਿਛਲੇ ਸਮੇਂ ਦੇ ਵਿੱਚ ਜੇਕਰ ਆਪਾਂ ਦੇਖੀਏ ਕਿ ਪੈਨਸ਼ਨ ਇੱਕ ਤੋਂ ਲੈ ਕੇ ਪੰਦਰਾਂ ਤਾਰੀਖ ਦੇ ਵਿੱਚ ਵਿੱਚ ਜਾਰੀ ਕਰ ਦਿੱਤੀ ਗਈ ਸੀ। ਜਿਹੜੀ ਸ਼ੁਰੂਆਤ ਦੇ ਵਿੱਚ ਪੈਨਸ਼ਨਾਂ ਦੇ ਵਿੱਚ ਤਾਂ ਦੇਰੀ ਹੋਈ ਸੀ, ਪਰ ਪਿਛਲੇ ਮਹੀਨਿਆਂ ਦੇ ਵਿੱਚ ਪੈਨਸ਼ਨ ਪਹਿਲੇ ਇੱਕ ਹਫ਼ਤੇ ਜਾਂ ਦੂਜੇ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਜਾਰੀ ਕਰ ਦਿੱਤੀ ਜਾਂਦੀ ਹੈ। ਸੋ ਇਸ ਵਾਰ ਵੀ ਜਿਹੜੀ ਪੈਨਸ਼ਨ ਹੈ, ਉਹ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਇੱਕ ਤੋਂ ਲੈ ਕੇ ਦਸ ਤਾਰੀਖ ਦੇ ਵਿੱਚ ਵਿੱਚ, ਆਖਿਰ ਦੇ ਬਾਕੀਆਂ ਦੇ ਵਿੱਚ ਪੰਦਰਾਂ ਤਾਰੀਖ ਤੋਂ ਪਹਿਲਾਂ ਪਹਿਲਾਂ ਪੈਨਸ਼ਨ ਜਾਰੀ ਕਰ ਦਿੱਤੀ ਜਾਏਗੀ। ਸੋ ਉਹਨਾਂ ਲੋਕਾਂ ਨੂੰ ਰਾਹਤ ਦੇ ਦਿੱਤੀ ਜਾਏਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਨਾਲ ਜੁੜੇ ਹੋਏ ਕਿਸਾਨਾਂ ਬਾਰੇ ਕਿ ਉਹਨਾਂ ਦੇ ਤਿੰਨੋਂ ਸਟੇਟਸ ਓਕੇ ਹੋਣ ਦੇ ਬਾਵਜੂਦ ਵੀ ਕੋ ਬਹੁਤ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਕਿਸ਼ਤਾਂ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਜਾਰੀ ਹੋਈਆਂ। ਸੋ ਸਭ ਤੋਂ ਪਹਿਲਾਂ ਤੁਸੀਂ ਆਪਣੇ ਤਿੰਨੋਂ ਸਟੇਟਸ ਓਕੇ ਵੇਖਣੇ ਹਨ, ਜਿਸ ਦੇ ਵਿੱਚ ਤੁਸੀਂ ਇਹ ਚੈੱਕ ਕਰਨਾ ਹੈ ਕਿ ਤੁਹਾਡਾ ਬੈਂਕ ਆਧਾਰ ਸੀਡਿੰਗ, ਤੁਹਾਡਾ ਲੈਂਡ ਸੀਡਿੰਗ, ਤੁਹਾਡੀ ਈ ਕੇ ਵਾਈ ਸੀ, ਇਹ ਤੁਹਾਡੇ ਤਿੰਨੋਂ ਸਟੇਟਸ ਓਕੇ ਹੋਣੇ ਚਾਹੀਦੇ ਹਨ ਤਾਂ ਕਿ ਤੁਹਾਡੀ ਕਿਸ਼ਤ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਆਵੇ। ਪਰ ਜੇਕਰ ਤੁਹਾਡੇ ਇਹ ਤਿੰਨੋਂ ਸਟੇਟਸ ਓਕੇ ਹੋਣ ਦੇ ਬਾਵਜੂਦ ਵੀ ਜਿਹੜੀ ਤੁਹਾਡੀ ਕਿਸ਼ਤ ਤੁਹਾਡੇ ਖਾਤੇ ਦੇ ਵਿੱਚ ਜਾਰੀ ਨਹੀਂ ਹੋਈ, ਤਾਂ ਇੱਕ ਵਾਰ ਜਿਹੜਾ ਆਪਣਾ ਖਾਤਾ ਉਹ ਇੰਡੀਅਨ ਪੋਸਟ ਬੈਂਕ ਦੇ ਵਿੱਚ ਜ਼ਰੂਰ ਖੁਲਵਾਓ, ਕਿਉਂਕਿ ਜ਼ਿਆਦਾਤਰ ਕੇਸਾਂ ਦੇ ਵਿੱਚ ਇਹੀ ਦੇਖਿਆ ਗਿਆ ਕਿ ਜਿਹੜੇ ਬੈਂਕ ਖਾਤੇ ਆਧਾਰ ਸੀਡਿੰਗ, ਬੈਂਕ ਸੀਡਿੰਗ ਦੇ ਵਿੱਚ ਦਿੱਕਤ ਹੁੰਦੀ ਹੈ, ਉਹ ਇੱਥੇ ਤਾਂ ਸਟੇਟਸ ਤੁਹਾਡਾ ਗ੍ਰੀਨ ਸ਼ੋ ਕਰਦਾ ਹੈ, ਪਰ ਅਸਲ ਦੇ ਵਿੱਚ ਤੁਹਾਡਾ ਜਿਹੜਾ ਬੈਂਕ ਆਧਾਰ ਸੀਡਿੰਗ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਕੋਈ ਦਿੱਕਤ ਆਉਂਦੀ ਆ, ਜਾਂ ਤਾਂ ਕਿਸੇ ਨੇ ਆਪਣੇ ਬੈਂਕ ਦੇ ਵਿੱਚ ਕੋਈ ਨਾਮ ਨੂੰ ਲੈ ਕੇ, ਕੋਈ ਖਾਤੇ ਨੂੰ ਲੈ ਕੇ, ਜਾਂ ਕਈ ਵਾਰ ਬੈਂਕ ਟਰਾਂਸਫਰ ਕੀਤਾ ਹੁੰਦਾ, ਇਸ ਕਰਕੇ ਜਿਹੜੀ ਉਹਨਾਂ ਨੂੰ ਪ੍ਰੋਬਲਮ ਆ ਸਕਦੀ ਹੈ। ਤਾਂ ਇੱਕ ਵਾਰ ਜਿਹੜਾ ਤੁਸੀਂ ਆਪਣਾ ਬੈਂਕ ਆ, ਉਹ ਜਿਹੜਾ ਆਪਣਾ ਆਧਾਰ ਸੀਡਿੰਗ ਆ, ਉਹ ਇੰਡੀਅਨ ਪੋਸਟ ਬੈਂਕ ਦੇ ਵਿੱਚ ਖਾਤਾ ਖੁਲਵਾਓ, ਇੰਡੀਅਨ ਪੋਸਟ ਬੈਂਕ ਦੇ ਵਿੱਚ ਜਿਹੜਾ ਆਪਣਾ ਆਧਾਰ ਲਿੰਕ ਕਰਵਾਓ। ਉਮੀਦ ਹੈ ਕਿ ਜਿਹੜੀ ਆਉਣ ਵਾਲੇ ਸਮੇਂ ਦੀ ਪੈਨਸ਼ਨ ਹੈ, ਉਸ ਦੇ ਵਿੱਚ ਉਮੀਦ ਹੈ ਕਿ ਜਿਹੜੀ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਆਉਣ ਵਾਲੀ ਕਿਸ਼ਤ ਹੈ, ਉਸ ਦੇ ਨਾਲ ਜਿਹੜੀਆਂ ਤੁਹਾਡੀਆਂ ਰਹਿੰਦੀਆਂ ਕਿਸ਼ਤਾਂ ਨੇ, ਉਹ ਵੀ ਤੁਹਾਡੇ ਖਾਤੇ ਦੇ ਵਿੱਚ ਜਾਰੀ ਹੋ ਜਾਣਗੀਆਂ। ਸੋ ਇੱਕ ਵਾਰ ਆਪਣਾ ਜਿਹੜਾ ਖਾਤਾ ਇੰਡੀਅਨ ਪੋਸਟ ਬੈਂਕ ਦੇ ਵਿੱਚ ਜ਼ਰੂਰ ਖੁਲਵਾਓ, ਕਿਉਂਕਿ ਪਿਛਲੇ ਕੁਝ ਵੀਡੀਓਜ਼ ਦੇ ਵਿੱਚ ਅਸੀਂ ਦੱਸਿਆ ਸੀ ਅਤੇ ਲੋਕਾਂ ਨੇ ਜਿਹੜੀਆਂ ਆਪਣੀਆਂ ਇੰਡੀਅਨ ਪੋਸਟ ਬੈਂਕ ਦੇ ਵਿੱਚ ਖਾਤਾ ਖੁਲਵਾਇਆ ਸੀ, ਸੋ ਉਹਨਾਂ ਦੀਆਂ ਪਿਛਲੀਆਂ ਕਿਸੇ ਦੀਆਂ ਦਸ, ਕਿਸੇ ਦੀਆਂ ਬਾਰਾਂ, ਕਿਸੇ ਦੀਆਂ ਅੱਠ ਜਿਹੜੀਆਂ ਰੁਕੀਆਂ ਹੋਈਆਂ ਕਿਸ਼ਤਾਂ ਸੀ, ਉਹਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਜਾਰੀ ਹੋ ਗਈਆਂ ਸੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿੰਨੀ ਤਾਰੀਖ ਨੂੰ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਆਉਣ ਵਾਲੀ ਜਿਹੜੀ ਕਿਸ਼ਤ ਹੈ ਜਾਰੀ ਹੋਏਗੀ। ਤਾਂ ਆਉਣ ਵਾਲੀਆਂ ਜਿਹੜੀਆਂ ਕਿਸ਼ਤਾਂ ਉਹ ਫਰਵਰੀ ਮਾਰਚ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ, ਜਨਵਰੀ, ਫਰਵਰੀ, ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਸਰਕਾਰ ਵੱਲੋਂ ਜਾਰੀ ਕੀਤੀਆਂ ਜਾਣਗੀਆਂ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।